ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਆਪਾਂ ਉਹ ਟਰੈਕਟਰ ਲੈ ਕੇ ਆਏ ਆ ਜਿਹੜਾ ਬਹੁਤ ਹੀ ਘੱਟ ਮਿਲਦਾ, ਮਾਡਲ ਵੀ ਉੱਚਾ, ਸਣੇ ਜਿਹੜਾ ਤੁਸੀਂ ਸੈੱਟ ਲੱਗਿਆ ਦੇਖ ਰਹੇ ਆ, ਬੂਮ ਵਾਲਾ ਸਾਰਾ ਕੁਝ ਲੱਗਿਆ ਲਗਾਇਆ ਸਮੇਤ ਟਰੈਕਟਰ ਵਿਕਾਊ ਆ ਜੀ। ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੁਸੀਂ, ਅੱਜ ਸ਼ੇਅਰ ਨਹੀਂ ਰੁਕਣ ਦੇਣੇ ਆਪਾਂ, ਤੁਹਾਡੇ ਲਈ ਖੇਤੀ ਸਾਧਨ ਨਹੀਂ ਮੁੱਕਣ ਦੇਣੇ। ਇਹ ਚੀਜ਼, ਇਹ ਬੂਮ ਆਪਾਂ ਤੁਹਾਨੂੰ ਚੱਲਦਾ ਵੀ ਵਿਖਾ ਦਾਂਗੇ ਵੀਡੀਓ ਦੇ ਅਖੀਰ ਦੇ ਵਿੱਚ। ਪਹਿਲਾਂ ਟਰੈਕਟਰ ਦਾ ਮਾਡਲ ਸੁਣ ਲਓ ਜੀ। ਮਾਡਲ ਹੈਗਾ 2017 ਮਾਡਲ ਟਰੈਕਟਰ ਆ, ਬਹੁਤ ਘੱਟ ਚੱਲਿਆ ਟਰੈਕਟਰ ਆ, ਸਾਰਾ A to Z ਬਿਲਕੁਲ ਓਰੀਜਨਲ ਟਰੈਕਟਰ ਆ, ਕੋਈ ਤੋਂ ਰੰਗ ਪੇਂਟ ਨਹੀਂ। ਬੂਮ ਜੋ ਲੱਗਿਆ ਹੈਗਾ, ਕਣਕ ਜਦੋਂ ਬੀਜੀ ਸੀ 6 ਮਹੀਨੇ ਪਹਿਲਾਂ ਹੀ ਬੂਮ ਲੱਗਿਆ, ਇੱਕ ਇਕੱਲਾ ਆਹ ਕਣਕ ਵਾਲਾ ਸੀਜ਼ਨ ਹੀ ਚੱਲਿਆ। ਬਾਕੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ, ਟਾਇਰ ਟੂਰ ਸਾਰਾ ਕੁਝ ਬਾਈ ਹੋਰਾਂ ਨੇ ਨਵਾਂ ਲਵਾਇਆ ਸੀਗਾ, ਇਹ ਨਹੀਂ ਕੋਈ ਵੀ ਸਮਾਨ ਪੁਰਾਣਾ ਨਹੀਂ ਵਰਤਿਆ ਗਿਆ। ਫਾਈਬਰ ਵਾਲੀ ਹੁੱਡ ਲੱਗੀ ਆ ਟਰੈਕਟਰ ਤੇ, ਜਾ ਕੇ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਆ। ਬਾਕੀ ਚੱਲਦੇ ਦੀ ਵੀਡੀਓ ਹੈਗੀ ਆ, ਜਿਮੀਂਦਾਰ ਘਰੇ ਆ, ਕੋਈ ਬਾਈ ਦਾ ਵਪਾਰ ਲੈਣ ਦਾ ਕੰਮ ਨਹੀਂ, ਇਹ ਨਹੀਂ ਬਾਈ ਬਣਾ ਕੇ ਨਹੀਂ ਵੇਚਦਾ, ਘਰੇ ਕੰਮ ਲੈਣ ਵਾਸਤੇ ਬਣਾਇਆ ਸੀ, ਕਿਸੇ ਕਾਰਨ ਕਰਕੇ ਹੁਣ ਵੇਚ ਰਿਹਾ। ਬਾਕੀ 2017 ਮਾਡਲ ਆ, ਡਿਊਜ਼ ਫਾਰ ਟਰੈਕਟਰ ਆ, ਇਹ 50 HP ਵਾਲਾ ਟਰੈਕਟਰ ਲੱਗਿਆ ਇਸ ਬੂਮ ਤੇ। ਬਾਕੀ ਡਿਜੀਟਲ ਮੀਟਰਾਂ ਵਾਲਾ ਜੀ, ਡਿਜੀਟਲ ਮੀਟਰਾਂ ਵਾਲਾ। ਹੁਣ ਤੁਸੀਂ ਚੱਲਦਾ ਵੇਖ ਲਓ, ਵਧੀਆ ਸਪਰੇਅ ਕਰਦਾ, ਜੋ ਆਮ ਇਹਦੀ ਲੈਂਥ ਹੁੰਦੀ ਆ ਉਹੀ ਲੈਂਥ ਆ। ਤੇ ਬਾਕੀ ਇਹਦੀ ਡਿਮਾਂਡ ਹੈਗੀ ਆ ਜੀ 6,70,000 ਰੁਪਏ ਡਿਮਾਂਡ ਆ ਸਾਰੇ ਸਮਾਨ ਦੀ ਸਮੇਤ ਟਰੈਕਟਰ। ਮਾਲਕ ਦਾ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰਕੇ ਜਾ ਵੜਿਓ, ਉਹਦਾ ਹੀ ਮਾਣ ਤਾਣ ਹੋਊਗਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਲਵਾਉਣੀ ਆ ਤਾਂ 6239529480 ਤੇ। ਇਕੱਲੇ ਟਰੈਕਟਰ ਖੇਤੀਬਾੜੀ ਦੇ ਸਾਧਨ ਹੀ ਨਹੀਂ, ਆਪਦੇ ਕਿਸੇ ਵੀ ਕਾਰੋਬਾਰ ਦੀ ਵੀ ਤੁਸੀਂ ਐਡ ਕਰਵਾ ਸਕਦੇ ਆ ਆਪਣੇ ਚੈਨਲ ਤੇ, ਤੁਹਾਡੇ ਉੱਥੇ ਆ ਕੇ ਵੀ ਕਰ ਦਿਆਂਗੇ, ਘਰੇ ਬੈਠੇ ਬਿਠਾਏ ਵੀ ਕਰ ਦਾਂਗੇ। ਬਾਕੀ ਮਿਲਦੇ ਹਾਂ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।